ਇੱਕ ਨਿਸ਼ਕਾਮ ਸੇਵਾ ਕਰ ਰਹੇ ਨੇ ਬਿਨਾਂ ਕਿਸੇ ਲਾਲਚ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਦੀ ਤਰ੍ਹਾਂ Round Glass Foundation Sports Centre ਪਿੰਡ ਰਾਹੌਣ, ਅ, ਖੰਨੇ ਦੇ ਨੇੜੇ ਇੱਕ ਪਿੰਡ ਪੈਂਦਾ ਜੀ ਰਾਹੌਣ, ਉਹਨਾਂ ਦੇ ਵੱਲੋਂ ਐਥਲੈਟਿਕਸ ਮੀਟ ਕਰਵਾਈ ਜਾ ਰਹੀ ਹੈ ਜੀ ਲੜਕੇ ਔਰ ਲੜਕੀਆਂ ਦੀਆਂ। ਤੇਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਐਥਲੈਟਿਕਸ ਦੇ ਵੱਖ-ਵੱਖ ਇਵੈਂਟ ਹੋ ਰਹੇ ਨੇ। ਅੰਡਰ ਅੱਠ, ਅੱਠ ਸਾਲ ਤੋਂ ਥੱਲੇ ਥੱਲੇ ਬੱਚਿਆਂ ਦੇ ਜਿਹੜੇ ਇਵੈਂਟ ਨੇ, ਬੋਰੀ ਰੇਸ, ਨਿੰਬੂ ਰੇਸ ਔਰ ਸੱਠ ਮੀਟਰ ਜਿਹੜੀ ਹੈ ਦੌੜ ਕਰਵਾਈ ਜਾਊਗੀ। ਇਹ ਇਸੇ ਤਰ੍ਹਾਂ ਅੰਡਰ ਗਿਆਰਾਂ ਦੇ ਵਿੱਚ ਬੋਰੀ ਰੇਸ, ਨਿੰਬੂ ਰੇਸ, ਇਹਦੇ ਵਿੱਚ ਜਿਹੜੀ ਆ ਸੱਠ ਤੇ ਸੌ ਮੀਟਰ ਰੇਸ ਹੋਊਗੀ। ਅੰਡਰ ਚੌਦਾਂ ਦੇ ਵਿੱਚ ਦੋ ਸੌ ਮੀਟਰ ਰੇਸ, ਅੱਸੀ ਮੀਟਰ ਹਰਡਲ ਰੇਸ ਔਰ ਲੰਬੀ ਛਾਲ ਕਰਵਾਈ ਜਾਊਗੀ। ਨੋਟ ਕਰੀ ਜਾਇਓ ਜੀ। ਅੰਡਰ ਸੋਲਾਂ ਦੇ ਵਿੱਚ ਚਾਰ ਸੌ ਮੀਟਰ ਰੇਸ, ਗੋਲਾ ਹੋਊਗਾ ਜੀ ਤਿੰਨ ਕਿਲੋ ਵਾਲਾ ਔਰ ਲੰਬੀ ਛਾਲ ਇਹਦੇ ਵਿੱਚ ਜਿਹੜੀ ਆ ਕਰਵਾਈ ਜਾ ਰਹੀ ਆ। ਇਹ ਬਹੁਤ ਸੋਹਣੇ ਉਪਰਾਲੇ ਵੀਰ ਹਰ ਸਾਲ ਕਰਵਾਉਂਦੇ ਨੇ ਔਰ ਸਾਲ ਦੇ ਵਿੱਚ ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਉਪਰਾਲੇ ਕਰਦੇ ਨੇ, ਜਿਹਦੇ ਨਾਲ ਕੀ ਹੈ ਬੱਚ- ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹ ਉਤਸ਼ਾਹਿਤ ਕਰਨ ਦੇ ਲਈ ਇਹ ਪ੍ਰੋਗਰਾਮ ਜਿਹੜਾ ਨੇ ਕਰਵਾਏ ਜਾਂਦੇ ਨੇ। ਉਸ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਉੱਥੇ ਪਹੁੰਚ ਕੇ ਇਹਨਾਂ ਬਾਈਆਂ ਦਾ ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰੀਏ, ਤਾਂ ਜੋ ਬੱਚੇ ਜਿਹੜੇ ਮਤਲਬ ਨਸ਼ਿਆਂ ਦੀ ਅੱਗ ਘਰ ਘਰ ਦੇ ਵਿੱਚ ਦਿਨੋਂ ਦਿਨ ਵੱਧ ਰਹੀ ਆ। ਇਹ ਇਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ ਦਾ ਸਭ ਤੋਂ ਵਧੀਆ ਉਪਰਾਲਾ ਕਹਿ ਸਕਦਾ ਕਿ ਬੱਚੇ ਨੂੰ ਕਿਸੇ ਵੀ ਸਪੋਰਟਸ ਨਾਲ ਜੋੜ ਦਿਓ। ਸਪੋਰਟਸ ਨਾਲ ਕਿਵੇਂ ਜੋੜਾਂਗੇ ਆਪਾਂ? ਬੱਚਿਆਂ ਨੂੰ ਪਾਰਟਿਸਿਪੇਟ ਕਰਵਾਈਏ ਪਹਿਲਾਂ ਆਪਣੇ ਅੱਠ ਸਾਲ ਦਾ ਬੱਚਾ, ਚਾਹੇ ਦਸ ਸਾਲ ਦਾ ਬੱਚਾ, ਚੌਦਾਂ ਸਾਲ ਦਾ ਬੱਚਾ, ਸੋਲਾਂ ਸਾਲ ਦਾ ਬੱਚਾ। ਔਰ ਇਹ ਉਪਰਾਲਾ ਬਹੁਤ ਹੀ ਲਾਹੇਵੰਦ ਹੋਣ ਵਾਲਾ ਆਉਣ ਵਾਲੀ ਪੀੜ੍ਹੀ ਦੇ ਲਈ, ਔਰ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਨਾਲ, ਕਿਸੇ ਵੀ ਗੇਮ ਨਾਲ ਜੋੜ ਕੇ ਆਪਾਂ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰੀਏ। ਸੋ Round Glass Foundation Sports Centre ਰਾਹੌਣ ਦੇ ਵੱਲੋਂ ਐਥਲੈਟਿਕਸ ਮੀਟ ਕਰਵਾਈ ਜਾ ਰਹੀ ਹੈ ਲੜਕੇ ਔਰ ਲੜਕੀਆਂ ਦੀ ਤੇਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ। ਸੋ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਆਪਾਂ ਇਸ ਟੂਰਨਾਮੈਂਟ ਤੇ ਪਹੁੰਚ ਕੇ ਬੱਚਿਆਂ ਦਾ ਔਰ ਜੋ ਵੀਰ ਇਸ ਤਰ੍ਹਾਂ ਦੇ ਇੰਨੇ ਸੋਹਣੇ ਉਪਰਾਲੇ ਹਰੇਕ ਸਾਲ ਕਰਦੇ ਨੇ, ਸਾਲ ਦੇ ਵਿੱਚ ਹੋਰ ਵੀ ਕਈ ਉਪਰਾਲੇ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਏ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੇ ਹੌਸਲਾ ਅਫਜ਼ਾਈ ਦੇ ਲਈ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਉੱਥੇ ਪਹੁੰਚੀਏ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਜ਼ਰੂਰ ਪਾ ਦਿਓ, ਤਾਂ ਜੋ ਇਹ ਵੀਡੀਓ ਕਿਸੇ ਉਸ ਸਕੂਲ ਜਾਂ ਕਿਸੇ ਬੱਚਿਆਂ ਤੱਕ ਪਹੁੰਚ ਸਕੇ ਜੋ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਿਪੇਟ ਕਰਨ। ਔਰ ਕੋਈ ਵੀ ਇੰਟਰਨੈਸ਼ਨਲ ਪਲੇਅਰ ਤੁਸੀਂ ਚੱਕ ਕੇ ਦੇਖ ਲਿਓ, ਉਹਨਾਂ ਦੀ ਸ਼ੁਰੂਆਤ ਇਸ ਤਰ੍ਹਾਂ ਦੇ ਛੋਟੇ-ਛੋਟੇ ਟੂਰਨਾਮੈਂਟਾਂ ਤੋਂ, ਛੋਟੇ-ਛੋਟੇ ਸਕੂਲਾਂ ਤੋਂ ਜਾਂ ਟੂਰਨਾਮੈਂਟ ਹੁੰਦੇ ਨੇ, ਉੱਥੋਂ ਹੀ ਹੋਈ ਹੁੰਦੀ ਆ। ਸੋ ਵੀਡੀਓ ਸ਼ੇਅਰ ਕਰਕੇ ਆਪਣਾ ਯੋਗਦਾਨ ਪਾ ਦਿਓ ਤਾਂ ਜੋ ਕੋਈ ਬੱਚਾ ਗੇਮ ਦੇ ਨਾਲ ਜੁੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।